ਗੁਰਾਇਆਂ ਦੇ ਬੋਪਾਰਾਏ ਨਹਿਰ ਪੁਲੀ ਦੇ ਵਾਪਰੇ ਹਾਦਸੇ ਵਿੱਚ ਦੋ ਨੌਜਵਾਨਾਂ ਦੀ ਦਰਦਨਾਕ ਮੌਤ ਹੋਣ ਤੋਂ ਬਾਅਦ ਪਿੰਡ ਘੁੜਕਾ ਵਿੱਚ ਸੋਗ ਦੀ ਲਹਿਰ ਹੈ, ਜਿਸ ਦਾ ਮੁੱਖ ਕਾਰਨ ਇਹ ਵੀ ਹੈ ਕਿ ਜਿਨ੍ਹਾਂ ਨੌਜਵਾਨਾਂ ਦੀ ਮੌਤ ਹੋਈ ਹੈ, ਉਹਨਾਂ ਵਿੱਚ ਇੱਕ ਛੇ ਭੈਣਾਂ ਦਾ ਇਕਲੌਤਾ ਭਰਾ ਵੀ ਸੀ ਤੇ 10ਵੀਂ ਕਲਾਸ ਵਿੱਚ ਪੜ੍ਹਦਾ ਸੀ, ਜਦਕਿ ਦੂਸਰਾ ਨੌਜਵਾਨ ਦੋ ਭੈਣਾਂ ਦਾ ਭਰਾ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਘੁੜਕਾ ਦੇ ਅਸ਼ੋਕ ਮਹੇ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਦੋਨੋਂ ਮ੍ਰਿਤਕ ਨੌਜਵਾਨਾਂ ਨੂੰ ਕਿਸੇ ਅਣਪਛਾਤੇ ਵਾਹਨ ਨੇ ਟੱਕਰ ਮਾਰ ਦਿੱਤੀ ਹੈ, ਜਿਸ ਕਾਰਨ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕਾਂ ਦੀ ਪਹਿਚਾਣ ਰਾਜ ਮਿਸਤਰੀ ਦਾ ਕੰਮ ਕਰਨ ਵਾਲਾ ਸਿਮਰਜੀਤ ਮਹੇ ਪੁੱਤਰ ਬਲਦੇਵ ਰਾਮ ਅਤੇ ਲਾਲੀ ਪੁੱਤਰ ਅਸ਼ੋਕ ਕੁਮਾਰ, ਦੋਨੋਂ ਵਾਸੀ ਘੁੜਕਾ ਵਜੋਂ ਹੋਈ ਹੈ। ਉਧਰ ਥਾਣਾ ਗੁਰਾਇਆਂ ਦੇ ਐਸਐਚਓ ਸਿਕੰਦਰ ਸਿੰਘ ਵਿਰਕ ਨੇ ਦੱਸਿਆ ਕਿ ਅਜੇ ਤੱਕ ਅਣਪਛਾਤੇ ਵਾਹਨ ਬਾਰੇ ਪਤਾ ਨਹੀਂ ਲੱਗ ਸਕਿਆ ਤੇ ਸੀਸੀਟੀਵੀ ਕੈਮਰੇ ਦੀ ਮਦਦ ਨਾਲ ਵਾਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਫਿਲਹਾਲ ਪੁਲਿਸ ਵੱਲੋਂ ਦੋਵਾਂ ਨੌਜਵਾਨਾਂ ਦੀਆਂ ਮ੍ਰਿਤਕ ਦੇਹਾਂ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਭੇਜ ਦਿੱਤੀਆਂ ਗਈਆਂ ਨੇ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਭਾਜੀ, ਇੱਕ ਐਕਸੀਡੈਂਟ ਹੋਇਆ ਤੇ ਕਿੰਨੇ ਕੁ ਬੰਦੇ ਦੀ ਮੌਤ ਹੋਈ?
ਇਹਦੇ ਵਿੱਚ ਤਕਰੀਬਨ 8 ਕੁ ਵਜੇ ਦੇ ਕਰੀਬ ਇੱਕ ਐਕਸੀਡੈਂਟ ਹੋਇਆ। ਦੋ ਨੌਜਵਾਨ ਯੰਗ ਮੁੰਡੇ ਜਿਹੜੇ ਆ, ਉਹ ਗੁਰਾਇਆਂ ਦੀ ਸਾਈਡ ਨੂੰ ਜਾ ਰਹੇ ਸੀਗੇ ਸੰਘ ਢੇਸੀਆਂ ਵੱਲ ਨੂੰ। ਜਿਹੜੀ ਪੁਲੀ ਆ, ਅੱਗੇ ਪੰਪ ਆਉਂਦਾ, ਉਹਦੇ ਸੈਂਟਰ ਦੇ ਵਿੱਚ ਜਿਹੜਾ ਇਹਨਾਂ ਦਾ ਐਕਸੀਡੈਂਟ ਹੋਇਆ। ਦੋਵਾਂ ਦੀ ਐਟ the spot ਜਿਹੜੀ ਡੈਥ ਹੋ ਗਈ ਆ। ਦੋਵੇਂ ਮੋਟਰਸਾਈਕਲ ਦੇ ਸੀਗੇ ਔਰ ਵਹੀਕਲ ਬਾਰੇ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਵੀ ਕਿਹੜਾ ਵਹੀਕਲ ਮਾਰ ਗਿਆ। ਉਹ ਸਵੇਰੇ ਡੂੰਘਾਈ ਨਾਲ ਪੜਤਾਲ ਕਰਾਂਗੇ, ਕੈਮਰੇ ਚੈੱਕ ਕਰਾਂਗੇ, ਜਿਹੜੇ ਵਹੀਕਲ ਨਾਲ ਐਕਸੀਡੈਂਟ ਹੋਇਆ ਉੱਤੇ ਸਖਤ ਕਾਰਵਾਈ ਕੀਤੀ ਜਾਊ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ ਜਿਹੜਾ ਡੈਥ ਹੋਈ ਹੈ?
ਇਹ ਹੁਣ ਇੱਥੇ ਮੌਕੇ ਤੇ ਪਤਾ ਲੱਗਿਆ ਕਿ ਪਿੰਡ ਘੁੜਕੇ ਦੇ ਰਹਿਣ ਵਾਲੇ ਨੇ ਦੋਵੇਂ ਨੌਜਵਾਨ ਜਿਹੜੇ ਆ।
ਮ੍ਰਿਤਕਾਂ ਦਾ ਨਾਂ ਦਾ ਕੁਛ ਜਾਂਚ ਹੋਈ ਆ ਉਹਨਾਂ ਦੇ ਕੀ ਨਾਮ?
ਨਹੀਂ ਕਰਦੇ, ਵੈਰੀਫਾਈ ਕਰਦੇ ਹਾਂ, ਹਾਲੇ ਨਾਮਾਂ ਬਾਰੇ ਨਹੀਂ ਮੈਨੂੰ ਜਾਣਕਾਰੀ ਪੂਰੀ ਮਿਲੀ। ਵੈਰੀਫਾਈ ਕਰਦੇ ਹਾਂ, ਉਹਨਾਂ ਦੇ ਪਰਿਵਾਰਕ ਮੈਂਬਰ ਆ ਰਹੇ ਨੇ, ਕਰਦੇ ਵੈਰੀਫਾਈ।
ਡੈੱਡ ਬੋਡੀ ਭਾਜੀ ਕਿੱਥੇ ਵੀ ਇੱਥੇ?
ਡੈੱਡ ਬੋਡੀ ਅਸੀਂ ਭੇਜਤੀ, ਸਿਵਲ ਹਸਪੀਟਲ ਫਿਲੌਰ ਭੇਜਤੀਆਂ ਨੇ, ਹਿਫਾਜ਼ਤ ਦੇ ਨਾਲ ਉੱਥੇ ਭੇਜਤੀਆਂ ਨੇ ਜੀ।
ਠੀਕ ਹੈ ਸਰ।
ਗੁਰਾਇਆਂ ਦੇ ਬੋਪਾਰਾਏ ਨਹਿਰ ਪੁਲੀ ਦੇ ਵਾਪਰੇ ਹਾਦਸੇ ਵਿੱਚ ਦੋ ਨੌਜਵਾਨਾਂ ਦੀ ਦਰਦਨਾਕ ਮੌਤ ਹੋਣ ਤੋਂ ਬਾਅਦ ਪਿੰਡ ਘੁੜਕਾ ਵਿੱਚ ਸੋਗ ਦੀ ਲਹਿਰ ਹੈ, ਜਿਸ ਦਾ ਮੁੱਖ ਕਾਰਨ ਇਹ ਵੀ ਹੈ ਕਿ ਜਿਨ੍ਹਾਂ ਨੌਜਵਾਨਾਂ ਦੀ ਮੌਤ ਹੋਈ ਹੈ, ਉਹਨਾਂ ਵਿੱਚ ਇੱਕ ਛੇ ਭੈਣਾਂ ਦਾ ਇਕਲੌਤਾ ਭਰਾ ਵੀ ਸੀ ਤੇ 10ਵੀਂ ਕਲਾਸ ਵਿੱਚ ਪੜ੍ਹਦਾ ਸੀ, ਜਦਕਿ ਦੂਸਰਾ ਨੌਜਵਾਨ ਦੋ ਭੈਣਾਂ ਦਾ ਭਰਾ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਘੁੜਕਾ ਦੇ ਅਸ਼ੋਕ ਮਹੇ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਦੋਨੋਂ ਮ੍ਰਿਤਕ ਨੌਜਵਾਨਾਂ ਨੂੰ ਕਿਸੇ ਅਣਪਛਾਤੇ ਵਾਹਨ ਨੇ ਟੱਕਰ ਮਾਰ ਦਿੱਤੀ ਹੈ, ਜਿਸ ਕਾਰਨ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕਾਂ ਦੀ ਪਹਿਚਾਣ ਰਾਜ ਮਿਸਤਰੀ ਦਾ ਕੰਮ ਕਰਨ ਵਾਲਾ ਸਿਮਰਜੀਤ ਮਹੇ ਪੁੱਤਰ ਬਲਦੇਵ ਰਾਮ ਅਤੇ ਲਾਲੀ ਪੁੱਤਰ ਅਸ਼ੋਕ ਕੁਮਾਰ, ਦੋਨੋਂ ਵਾਸੀ ਘੁੜਕਾ ਵਜੋਂ ਹੋਈ ਹੈ। ਉਧਰ ਥਾਣਾ ਗੁਰਾਇਆਂ ਦੇ ਐਸਐਚਓ ਸਿਕੰਦਰ ਸਿੰਘ ਵਿਰਕ ਨੇ ਦੱਸਿਆ ਕਿ ਅਜੇ ਤੱਕ ਅਣਪਛਾਤੇ ਵਾਹਨ ਬਾਰੇ ਪਤਾ ਨਹੀਂ ਲੱਗ ਸਕਿਆ ਤੇ ਸੀਸੀਟੀਵੀ ਕੈਮਰੇ ਦੀ ਮਦਦ ਨਾਲ ਵਾਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਫਿਲਹਾਲ ਪੁਲਿਸ ਵੱਲੋਂ ਦੋਵਾਂ ਨੌਜਵਾਨਾਂ ਦੀਆਂ ਮ੍ਰਿਤਕ ਦੇਹਾਂ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਭੇਜ ਦਿੱਤੀਆਂ ਗਈਆਂ ਨੇ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।